ਜਾਨਹਤ ਐਸੀ ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਗੌਰਜਸ ਦੀ ਅੰਮ੍ਰਿਤਸਰ ਚ ਜਗਤਪੁਰੂ ਸੁਆਮੀ ਸ਼੍ਰੀ ਅਸ਼ਨੀਲ ਜੀ ਮਹਾਰਾਜ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕਰਕੇ ਦੁਰਗਿਆਣਾ ਮੰਦਿਰ ਵਿੱਚ ਬਣੀ ਇੱਕ ਰੀਲ ਨੂੰ ਲੈ ਕੇ ਆਪਣਾ ਮੂਸਾ ਜਤਾਇਆ ਉਹਨਾਂ ਆਖਿਆ ਕਿ ਇੱਕ ਲੜਕੀ ਬਲੋ ਮੰਦਿਰ ਪ੍ਰਗਣ ਵਿੱਚ ਰੀਲ ਬਣਾ ਕੇ ਸ਼ੋਸ਼ਲ ਮੀਡੀਆ ਤੇ ਵਾਇਰਲ ਕਰਨਾ ਨਿੰਦਣਯੋਗ ਕੰਮ ਹੈ ਇਸ ਨਾਲ ਲੋਕਾਂ ਦੀ ਧਾਰਮਿਕ ਭਾਵਨਾ ਨੂੰ ਗੰਭੀਰ ਠੇਸ ਪਹੁੰਚੀ ਹੈ ਉਹਾਂ ਨੇ ਦੱਸਿਆ ਹੈ ਕਿ ਇਸ ਮਾਮਲੇ ਸਬੰਧੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਜਨਰਲ ਸੈਕਟਰੀ ਅਤੇ ਹੋਰ ਜ਼ਿੰਮੇਵਾਰ ਅਧਿਕਾਰੀਆਂ ਨੂੰ ਲਿਖਤੀ ਰੂਪ ਦੇ ਵਿੱਚ ਸੂਚਨਾ ਪਹਿਲਾਂ ਹੀ ਦਿੱਤੀ ਜਾ ਚੁੱਕੀ ਹੈ ਪਰ ਅਜੇ ਤੱਕ ਕਮੇਟੀ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਜਗਤਗੁਰੂ ਮਹਾਰਾਜ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਮੇਟੀ ਵੱਲੋਂ ਤੁਰੰਤ ਕਾਰਵਾਈ ਨਾ ਕੀਤੀ ਗਈ ਤਾਂ ਉਹ ਪੁਲਿਸ ਕਮਿਸ਼ਨਰ ਕੋਲ ਸ਼ਿਕਾਇਤ ਦਰਜ ਕਰਵਾਉਣਗੇ ਉਹਨਾਂ ਨੇ ਦੁਰਗਿਆਣਾ ਕਮੇਟੀ ਉੱਤੇ ਆਲੋਚਨਾ ਕਰਦੇ ਹੋਏ ਕਿਹਾ ਕਿ ਕਮੇਟੀ ਆਪਣੇ ਅੰਦਰੂਨੀ ਝਗੜਿਆਂ ਦੇ ਵਿੱਚ ਉਲਝੀ ਹੋਈ ਹੈ ਅਤੇ ਉਹਨਾਂ ਦਾ ਧਿਆਨ ਮੰਦਰ ਦੀ ਪਵਿੱਤਰਤਾ ਨੂੰ ਬਣਾਈ ਰੱਖਣ ਵੱਲ ਬਿਲਕੁਲ ਵੀ ਨਹੀਂ ਹੈ ਉਹਨਾਂ ਜ਼ੋਰ ਦੇ ਕੇ ਕਿਹਾ ਕਿ ਜਿਹੜੇ ਲੋਕ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ ਉਨਾ ਉਤੇ ਕਾਨੂੰਨੀ ਕਾਰਵਾਈ ਹਰ ਹਾਲਤ ਹੋਣੀ ਚਾਹੀਦੀ ਹੈ ਇਸ ਸੰਬੰਧ ਵਿੱਚ ਜਗਤਗੁਰੂ ਅਸ਼ਨੀਲ ਜੀ ਮਹਾਰਾਜ ਹੋਰਾਂ ਨੇ ਹੋਰ ਕੀ ਕੁੱਝ ਕਿਹਾ ਆਓ ਸੁਣਦੇ ਹਾਂ ਜੈ ਸ਼੍ਰੀ ਰਾਮ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਉਹ ਇਸ ਸੰਬੰਧ ਚੀ ਹੈ ਕਿ ਪਿਕਨਾ ਸ਼੍ਰੀ ਦਰਗਿਆਨਾ ਤੀਰਥ ਦੇ ਅੰਦਰ ਜਿੱਥੇ ਲక్ష్ਮੀ ਨਾਰਾਇਣ ਜੀ ਦੇ ਅੰਦਰ ਮੱਥਾ ਟੇਕੀਦਾ ਉਹਦੇ ਬਾਹਰ-ਬਾਰ ਇੱਕ ਲੜਕੀ ਆ ਜਿਨੇ ਇੱਕ ਵੀਡੀਓ ਬਣਾ ਕੇ ਮਗਰ ਗਾਣੇ ਲਾ ਕੇ ਵੀਡੀਓ ਵਾਇਰਲ ਕੀਤੀ ਆ ਇਸ ਸਬੰਧ ਵਿੱਚ ਮੈਂ ਸ਼੍ਰੀ ਦਰਗਿਆਨਾ ਤੀਰਥ ਦੀ ਕਮੇਟੀ ਦੀ ਨੋਟ ਚ ਲਿਆਂਦਾ ਸੀ ਕਿ 18 ਤਰੀਕ ਨੂੰ 18 ਜੂਨ ਨੂੰ ਮੈਂ ਦਰਗਿਆਨਾ ਕਮੇਟੀ ਦੇ ਪ੍ਰਧਾਨ ਜੀ ਜਨਰਲ ਸੈਕਟਰੀ ਔਰ ਜੋ ਦਰਗਿਆਨਾ ਕਮੇਟੀ ਦੇ ਕੀਰਤਨ ਦੇ ਚੇਅਰਮੈਨ ਸਾਹਿਬ ਉਹਨਾਂ ਦੀ ਇਹ ਵੱਡੇ ਹਨੂਮਾਨ ਜੀ ਦੇ ਜਿਹੜੇ ਚੇਅਰਮੈਨ ਆ ਡਾਕਟਰ ਰਕੇਸ਼ ਜੀ ਮੈਂ ਸਾਰਿਆਂ ਨੂੰ ਵਟਸਐਪ ਤੇ ਮੈਸੇਜ ਪਾਇਆ ਸੀ ਪਰ ਦਰਗਿਆਨਾ ਕਮੇਟੀ ਦੀ ਪ੍ਰਧਾਨ ਜੀ ਨੇ ਮੈਸੇਜ ਵੇਖਣ ਦੀ ਵਿਚਾਰਿਆ ਕੋ ਟਾਈਮ ਹੀ ਨਹੀਂ ਹੈਗਾ ਕਿ ਉਹਨਾਂ ਨੇ ਮੈਸੇਜ ਹੀ ਵੇਖਿਆ ਜੇ ਤੱਕ ਕੀ ਦਰਗਿਆਨਾ ਕਮੇਟੀ 'ਚ ਕੀ ਹੋ ਰਿਹਾ ਆ ਬਾਕੀ ਜਨਰਲ ਸੈਕਟਰੀ ਨੇ ਮੈਸੇਜ ਵੇਖ ਕੇ ਮੈਨੂੰ ਪਾਤਾ ਹੈ ਅੱਗੋਂ ਮੈਸੇਜ ਕਿ ਮੈਂ ਇਹਨੂੰ ਵੇਖ ਰਿਹਾ ਆ 18 ਤਰੀਕ ਤੋਂ ਲੈ ਕੇ ਹੁਣ ਤੱਕ ਅੱਜ 27 ਤਰੀਕ ਹੋ ਗਈ ਆ 9 ਦਿਨ ਹੋ ਗਏ ਨੇ ਸਿਰਫ ਉਹ ਵੇਖ ਹੀ ਰਹੇ ਨੇ ਕਿ ਇਰਤੇ ਕੋਈ ਸੰਗਿਆਨ ਨਹੀਂ ਲਿਆ ਕੋਈ ਇਹਦੇ ਖਿਲਾਫ ਕੰਪਲੇਂਟ ਨਹੀਂ ਦਿੱਤੀ ਕਿ ਹੱਦ ਸ਼੍ਰੀ ਦਰਿਆਨਾ ਪੀਰਸ ਦੇ ਅੰਦਰ ਵੀਡੀਓ ਬਣਾ ਕੇ ਗਾਣੇ ਲਾ ਕੇ ਉਹਨੂੰ ਗੈਰਲ ਕਰ ਰਹੇ ਨੇ ਉਹ ਸਾਡੀ ਆ ਭਾਵਨਾ ਨੂੰ ਠੇਸ ਪਹੰਚਾ ਰਹੀ ਆ ਬੀਬੀ ਜਿਹੜੀ ਬੀਬੀ ਨੇ ਵੀਡੀਓ ਬਣਾ ਕੇ ਪਾਈ ਆ ਕੀ ਜੇ ਦਰਜਾਨਾ ਕਮੇਟੀ ਨੇ ਉੱਤੇ ਸੰਗਿਆਨ ਨਹੀਂ ਲਿਆ ਤੇ ਫਿਰ ਸਾਡੇ ਵੱਲੋਂ ਸੰਸਮਾਜ ਵੱਲੋਂ ਕਿ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਦਵਾਂਗੇ ਕਿ ਇਰਤੇ ਸਾਡੇ ਭਾਵਨਾ ਨੂੰ ਠੇਸ ਪਹੁੰਚਾਣ ਦੀ ਕਾਰਵਾਈ ਕੀਤੀ ਜਾਵੇ ਕਿ ਅੱਗੇ ਤੋਂ ਕੋਈ ਇਹੋ ਜਿਹਾ ਸੰਗਿਆਨ ਨਾ ਹੋਵੇ ਕਿ ਕੋਈ ਜਾ ਕੇ ਸਿਰ ਦਰਜਾਨਾ ਪੀਸ ਦੇ ਅੰਦਰ ਵੀਡੀਓ ਬਣਾਵਟੇ ਡਰਾਣੇ ਲਾ ਕੇ ਇਹ ਰਨ ਕਰੇ 18 ਤਰੀਕ ਨੂੰ ਮੈਂ ਪਾਇਆ 18 ਤਰੀਕ ਤੋਂ ਲੈ ਕੇ ਹੁਣ ਤੱਕ ਅੱਜ ਵੀ ਡੇਟ ਤੱਕ ਵੀ ਦਰਕਸ਼ਲੀ ਦਰ ਗਿਆਨਾ ਤੀਸਰੇ ਅੰਦਰ ਵੀਡੀਓ ਬਣ ਰਹੀਆਂ ਨੇ ਕਿ ਕਮੇਟੀ ਦਾ ਇਸ ਬੰਦੇ ਖਿਆਲ ਹੀ ਨਹੀਂ ਹੈਗਾ ਕਿ ਚਾਹੇ ਕੋਈ ਬੇਅਦਵੀ ਕਰੇ ਚਾਹੇ ਕੋਸ਼ਿਸ਼ ਕਰੇ ਕਮੇਟੀ ਇਸ ਬੰਦੇ ਕੋਈ ਖਿਆਲ ਨਹੀਂ ਹੈਗਾ ਇਹ ਦਰ ਗਿਆਨਾ ਕਮੇਟੀ ਦੇ ਆਪਸ ਵਿੱਚ ਹੀ ਲੜ ਰਹੀ ਨੇ ਤੁਸੀਂ ਵੇਖੋ ਜੀ ਅਖਬਾਰਾਂ ਵਿੱਚ ਖਬਰਾਂ ਚੱਲ ਰਹੀਆਂ ਨੇ ਤੇ ਰੋਜ਼ ਅਖਬਾਰਾਂ ਵਿੱਚ ਖਬਰਾਂ ਚੱਲ ਰਹੀਆਂ ਦਰਗਿਆਨਾ ਕਮੇਟੀ ਦਾ ਮੰਦਰਵਾਲ ਕੋਈ ਖਿਆਲ ਨਹੀਂ ਹੈਗਾ ਉਹਨਾਂ ਦਾ ਖਿਆਲ ਸਿਰਫ ਆਪਣੀ ਲੜਾਈ ਵੱਲ ਆ ਕਿ ਮੈਂ ਦਰਗਿਆਨਾ ਕਮੇਟੀ ਨੂੰ ਇਹ ਗੱਲ ਕਹਿਣਾ ਚਾਹਣਾ ਆ ਕਿ ਇਹ ਲੜਾਈਆਂ ਛੱਡ ਕੇ ਮੰਦਰ ਵੱਲ ਖਿਆਲ ਕਰੋ ਕਿ ਮੰਦਰ ਵਿੱਚ ਵੇਖੋ ਕੀ ਹੋ ਰਿਹਾ ਆ ਲੜਾਈਆਂ ਤੇ ਤੁਹਾਡਾ ਇੱਕ ਪਰਸਨਲ ਮੈਟਰ ਹੈਗਾ ਆ ਆਪਾਂ ਦਰਗਿਆਨਾ ਸ੍ਰੀ ਦਰਗਿਆਨਾ ਤੇ ਨੂੰ ਲੜਾਈ ਦਾ ਮੰਚ ਨਾ ਬਣਾਈਏ ਜੰਨੀਆਂ ਲੋਕੀ ਬੇਅਦਬੀਆਂ ਕਰਦੇ ਪਏ ਨੇ ਉਹਨਾਂ ਵੱਲ ਹੋਈਏ ਕਈ ਉਥੇ ਬੈਗੇ ਰਾਜਨੀਤੀ ਕਰਦੇ ਬੈਨੇ ਦਰਗਿਆਨਾ ਤੇ ਇਹ ਇੱਕ ਝੰਡੂਆਂ ਦੀ ਆਸਤਾ ਦਾ ਕੇਂਦਰ ਆ ਜੇ ਤੁਹਾਡੀ ਆਸਤਾ ਨਾਲ ਕੋਈ ਉਥੇ ਖੇਡ ਥਲਵਾਰ ਕਰ ਦੇਗਾ ਤੇ ਹਾਡਾ ਉਥੇ ਬਹਿਣ ਦਾ ਕੀ ਮਕਸਦ ਆ ਅਸੀਂ ਕਿਸੇ ਵੀ ਵਾਸਤੇ ਉਥੇ ਬੈਠੇ ਕਮੇਟੀ ਜੀ ਕਾਦੇ ਵਾਸਤੇ ਦਫਤਰਾਂ ਕੇ ਬੈਨੇ ਆ ਮੈਂ ਬੇਨਤੀ ਕਰਦਾ ਆ ਕਿ ਥੋੜਾ ਜਿਆ ਐਸ ਬੰਨੇ ਵੀ ਸੰਗਿਆਨ ਲੋ ਕਿ ਮੰਦਰ ਦੇ ਅੰਦਰ ਕੀ ਹੋ ਰਿਹਾ ਆ ਕੌਣ ਵੀਡੀਓ ਬਣਾ ਰਿਹਾ ਆ ਕੌਣ ਕੀ ਕਰ ਰਿਹਾ ਆ ਅਸੀਂ ਉਸ ਬੰਦ ਵਿੱਚ ਮਾਨ ਜੋ ਕਮਿਸ਼ਨਰ ਸਾਹਿਬ ਨੂੰ ਕੰਪਲੇਨ ਦੇਣ ਜਾ ਰਹੇ ਆ ਕਿ ਉਸ ਬੀਬੀ ਦੀ ਤਪਤੀਸ਼ ਕੀਤੀ ਜਾਵੇ ਬੀਬੀ ਕਿਹੜੀ ਆ ਤੇ ਕਰਤੇ ਕਾਰਵਾਈ ਕੀਤੀ ਜਾਵੇ ਮੈਂ ਆਪਣੇ ਬੱਚੇ ਤੇ ਬੱਚਿਆਂ ਨੂੰ ਇਹੋ ਸੰਦੇਸ਼ ਦਵਾਂਗਾ ਕਿ ਧਾਰਮਿਕ ਆਸਥਾ ਨੂੰ ਠੇਸ ਨਾ ਪਜਾਓ ਤੁਸੀਂ ਜੇ ਵੀ ਕਿਤੇ ਵੀ ਧਾਰਮਿਕ ਥਾਂ ਤੇ ਜਾਂਦੇ ਹੋ ਪਰਮਾਤਮਾ ਨੂੰ ਪਰਮਾਤਮਾ ਦੀ ਜਗ੍ਹਾ ਦੇ ਰੱਖੋ ਕਲਚਰ ਪ੍ਰੋਗਰਾਮ ਨੂੰ ਆਪਣੇ ਕਲਚਰ ਪ੍ਰੋਗਰਾਮ ਦੀ ਜਗ੍ਹਾ ਦੇ ਰੱਖੋ ਥੋੜੀਆਂ ਬਾਹਰ ਜਗ੍ਹਾਆਂ ਹਿੰ ਜਿੱਥੇ ਮਰਜ਼ੀ ਤੁਸੀਂ ਬਣਾਓ ਪਰ ਮੰਦਰਾਂ ਦੇ ਵਿੱਚ ਜਾ ਕੇ ਵੀਡੀਓ ਬਣਾ ਕੇ ਗਾਣੇ ਲਾ ਕੇ ਨਾ ਪੇਸ਼ ਕਰੋ ਕਿਉਂਕਿ ਇਸ ਵਿੱਚ ਧਾਰਮਿਕ ਆਸਥਾ ਨੂੰ ਠੇਸ ਪਹੁੰਚਦੀ ਆ ਤੁਹਾਡਾ ਦੇ ਆਪਣਾ ਤੁਸੀਂ ਆਪਣੇ ਵੈਦਲੇ ਹੋਣ ਦੀ ਖਾਤਰ ਤੁਸੀਂ ਬੇਅਦਬੀਆਂ ਕਰਦੇ ਜੇ ਇਹ ਕੰਮ ਨਾ ਕਰੋ ਤੁਸੀਂ ਤੋਂ ਆਪਾਂ ਸਿੱਧਾ ਇਹ ਨਾਲ ਲਵਾਂਗੇ ਉਹ ਫੋਟੋ ਨੂੰ ਕਲਿੱਪਿੰਗ ਉਹ ਕਰੇ ਕਿਰਨੇ ਸਤੇ ਚੁੰਨੀ ਨਹੀਂ ਲਈ ਕੋਈ ਮਰਿਆਦਾ ਨਹੀਂ ਕੋਈ ਕੁਛ ਨਹੀਂ ਕੋਈ ਮਰਿਆਦਾ ਤੇ ਨਹੀਂ ਹਾਂ ਕਾਲੀ ਘਰ ਦੇ ਜਿਨਾ ਪੰਨਾਂ ਤੋਂ ਜੋ ਮਕੀ ਪਾਵੇ ਨੇ ਸਾਹਵੇਂ ਕੱਟਾ ਇਹਦੇ ਨਾਲ ਇਹ ਇਹਨੇ ਮੀਟਰ ਦੇ ਹੋਏ ਨਹੀਂ ਦਾਰਾਂਗੇ ਕੋਮਨ ਨਾਂ ਦੀ ਕੁੜੀ ਹੈ ਕੋਈ ਹਾਂ ਜੀ ਤੁਹਾਡਾ ਜੀ ਸਰੋਂ ਜੀ ਐਡਵਾਈਜ਼ਰ ਹੈ ਤੁਹਾਨੂੰ ਸੁਝਾਉਂਦਾ ਆਪਾਂ ਕਿਸੇ ਦੀ ਗੰਟੀ ਨੂੰ ਕੰਨ ਨਹੀਂ ਜਾਦੀ ਅਗੇ ਗਈ ਕਿੱਥੇ ਹੈ ਸਭ Thank awesome. <coughs> <Yeah. And. coughs>